ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਖੜਿਆਂਗੇ ਸੁਨਾਮ ਊਧਮ ਸਿੰਘ ਵਾਲਾ। ਇੱਥੇ ਅੱਜ ਚੋਣ ਨਿਸ਼ਾਨ ਲੈਣ ਆਏ ਨੇ। ਅੱਜ ਸੱਤ ਤਰੀਕ ਹੈ, ਚੋਣ ਨਿਸ਼ਾਨ ਜਾਰੀ ਹੋਣੇ ਨੇ। ਅੱਜ ਸੁਨਾਮ ਦਿਖਾਉਣੇ ਤੁਹਾਨੂੰ ਵੀ ਕਿੰਨਾ ਇਕੱਠਾ ਹੋਇਆ ਉਰੇ, ਕਿੰਨੇ ਪੰਚ ਸਰਪੰਚ ਪਹੁੰਚੇ ਹੋਏ ਨੇ ਉਰੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ। ਹਾਂ ਬਾਈ, ਕਿਹੜਾ ਪਿੰਡ ਹੈ? ਨਮੋਲ। ਚੋਣ ਨਿਸ਼ਾਨ ਲੈਣ ਆਏ ਹੋ? ਸਰਪੰਚੀ ਦਾ ਕਿ ਪੰਚੀ ਦਾ? ਸਰਪੰਚੀ ਦਾ। ਠੀਕ, ਦੇਖ ਸਕਦੇ ਹੋ ਜੀ ਤਸਵੀਰਾਂ। ਹਾਂ ਬਾਈ, ਆਪਾਂ ਵੀ ਚੋਣ ਨਿਸ਼ਾਨ ਲੈਣ ਆਏ ਆ। ਕਿਹੜਾ ਪਿੰਡ? ਨਮੋਲ। ਅੱਛਾ, ਠੀਕ ਹੈ, ਦੇਖ ਸਕਦੇ ਹੋ ਦੋਸਤੋ। ਹਾਂਜੀ ਹਾਂਜੀ, ਆਪਾਂ ਵੀ।
ਹਾਂਜੀ ਹਾਂਜੀ।
ਕਿਹੜਾ ਪਿੰਡ ਹੈ?
ਭਰੂਰ ਤੋਂ ਜੀ।
ਭਰੂਰ ਤੋਂ। ਸਰਪੰਚੀ ਦਾ ਕਿ ਪੰਚੀ?
ਨਹੀਂ, ਪੰਚ ਵਾ ਆਪਣਾ, ਸਰਪੰਚ ਸਾਰੀ ਨੇ ਜੀ।
ਤੁਸੀਂ ਨਾਲੇ ਨੇ। ਠੀਕ, ਦੇਖ ਸਕਦੇ ਹੋ ਦੋਸਤੋ, ਇਕੱਠ ਦੇਖੋ ਤੁਸੀਂ ਉਰੇ ਵੀ ਲਾਈਨ 'ਚ ਖੜਿਆਂ ਨੂੰ ਲਗਭਗ ਘੰਟੇ ਤੋਂ ਉੱਪਰ ਹੋ ਗਿਆ। ਆਹ ਦੇਖੋ ਜੀ, ਲਾਈਨਾਂ ਬਣੀਆਂ ਹੋਈਆਂ ਨੇ, ਲਗਭਗ ਉਰੇ ਅੱਠ ਦਸ ਲਾਈਨਾਂ ਨੇ ਵੱਖੋ ਵੱਖ। ਆਹ ਦੇਖੋ, ਚੋਣ ਨਿਸ਼ਾਨ ਲੈਣ ਵਾਲਿਆਂ ਦੀਆਂ ਇਹ ਲਾਈਨਾਂ ਨੇ, ਪੰਚਾਂ ਤੇ ਸਰਪੰਚਾਂ ਦੀਆਂ। ਇਹ ਤਾਂ ਯਾਨੀ ਕਿ ਇੱਕ ਛੋਟਾ ਜਿਹਾ ਟ੍ਰੇਲਰ ਹੈ, ਇਦੋਂ ਦਸ ਗੁਣਾ ਤਾਂ ਬਾਹਰ ਬੈਠੇ ਨੇ, ਵਿੱਚ ਸਮਰਥਕ ਵੀ ਆਏ ਹੋਏ ਨੇ। ਆਪਾਂ ਕਿਹੜਾ ਪਿੰਡ ਹੈ ਜੀ? ਸ਼ਾਹਪੁਰ ਕਲਾਂ। ਇੱਕ ਸ਼ਾਹਪੁਰ ਕਲਾਂ ਦਾ ਬਾਹਰ ਧਰਨਾ ਜਿਹਾ ਲੱਗ ਰਿਹਾ, ਉਹ ਕਿਵੇਂ ਹੈ?
ਉਹ ਨਹੀਂ ਪਤਾ ਜੀ ਕੀ ਗੱਲ।
ਅੱਛਾ, ਤੁਸੀਂ ਚੋਣ ਨਿਸ਼ਾਨ ਲੈਣ ਆਏ ਹੋ?
ਹਾਂਜੀ।
ਠੀਕ ਹੈ, ਸ਼ਾਹਪੁਰ ਕਲਾਂ ਤੋਂ ਆਏ ਨੇ। ਆਹ ਦੇਖ ਸਕਦੇ ਹੋ ਜੀ, ਮਾਈਆਂ ਵੀ ਧੁੱਪੇ ਖੜੀਆਂ ਨੇ, ਲਗਭਗ ਘੰਟਾ ਘੰਟਾ ਹੋ ਗਿਆ। ਜਦੋਂ ਵਾਪਸ ਲਏ ਸੀਗੇ ਕੱਲ, ਉਹਦੀ ਚੋਣ ਨਿਸ਼ਾਨ ਡਾਟ ਕਰਦਾਂ ਦੇ ਨਾਲ ਦੀ ਨਾਲ ਜਿਹੜਾ ਵਾਪਸ ਆਉਂਦਾ ਸੀ ਉਸੇ ਨੂੰ ਚੋਣ ਨਿਸ਼ਾਨ ਕੱਲੇ ਕੱਲੇ ਨੂੰ ਦੇਈ ਜਾਂਦੇ। ਆਹ ਲੋੜ ਹੀ ਨਹੀਂ ਸੀਗਾ ਵੀ ਇੰਨਾ ਇੰਨਾ ਕਈ ਕਈ ਘੰਟੇ ਖੜੇ ਨੇ। ਜਦੋਂ ਵਾਪਸ ਹੋਏ ਸੀ ਉਹਦੀ ਚੋਣ ਨਿਸ਼ਾਨ ਦੇ ਦਿੰਦੇ ਸਾਰਿਆਂ ਨੂੰ। ਪਰ ਆਹ ਦੇਖੋ ਹਾਲਾਤ ਦੇਖੋ, ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਵੀਡੀਓ ਕਰ ਦਿਓ ਸ਼ੇਅਰ, ਪਰ ਹਜੇ ਪਤਾ ਨਹੀਂ ਕਿੰਨਾ ਟਾਈਮ ਹੋਰ ਖੜਨਾ ਪਊਗਾ। ਦੇਖੋ ਮਾਤਾ ਜੀ ਮੜਾ, ਅਸਲੀ ਗੱਲ ਮਾਤਾ, ਕਿੰਨਾ ਟਾਈਮ ਹੋ ਗਿਆ ਖੜਿਆਂ ਨੂੰ?
ਸਵੇਰ ਦੀ ਲੱਗੇ ਹੋਏ ਜੀ।
ਹੈ ਜੀ?
ਸਵੇਰ ਦੀ ਲੱਗੇ ਹੋਏ ਲਾਈਨ 'ਚ।
ਸਵੇਰ ਦੇ?
ਪਹਿਲਾਂ ਵਾਪਸ ਲੈਣੇ ਕਾਗਜ਼, ਹੁਣ ਚੋਣ ਨਿਸ਼ਾਨ ਮਿਲੂਗਾ।
ਅੱਛਾ, ਕਈ ਘੰਟੇ ਹੋ ਗਏ ਖੜਿਆਂ ਨੂੰ?
ਸਵੇਰ ਦੇ ਆਇਆ ਮੈਂ ਸੱਤ ਵਜੇ ਦੇ।
ਕਈ ਵੱਜ ਗਏ ਹੁਣ?
ਹੁਣ ਤਕਰੀਬਨ ਤਿੰਨ ਵੱਜ ਗਏ ਜੀ।
ਤਿੰਨ ਵੱਜ ਗਏ। ਲੈ ਸੱਤ ਵਜੇ ਦੇ ਮੈਂ ਤਾਂ ਕਿਹਾ ਸੀ ਘੰਟੇ ਹੀ ਕਿਹਾ ਸੀ ਹਜੇ। ਦੇਖ ਸਕਦੇ ਹੋ ਵੀ ਤਸਵੀਰਾਂ। ਕਿੰਨਾ ਸਮਾਂ ਹੋ ਗਿਆ ਜੀ ਖੜੇ ਨੂੰ?
ਬਾਈ ਜੀ, ਸਾਨੂੰ ਟਾਈਮ ਤਿੰਨ ਵਜੇ ਦਾ ਦਿੱਤਾ ਸੀ, ਅਸੀਂ ਤਿੰਨ ਵਜੇ ਦੇ ਹਿਸਾਬ ਨਾਲ ਹੋਣੀ ਹੈ।
ਕਾਏ ਵਜੇ ਦੇ ਆਏ ਹੋਏ ਹੋ ਤੁਸੀਂ ਉਰੇ?
ਅਸੀਂ ਪਹਿਲਾਂ ਆ ਗਏ ਸੀ ਸਵੇਰੇ, ਉਸ ਤੋਂ ਬਾਅਦ ਫਿਰ ਦੁਬਾਰੇ ਚਲੇ ਗਏ। ਹੁਣ ਦੁਬਾਰੇ ਸਾਨੂੰ ਤਿੰਨ ਵਜੇ ਦਾ ਟਾਈਮ ਦਿੱਤਾ ਗਿਆ, ਹੁਣ ਦੁਬਾਰੇ ਤਿੰਨ ਵਜੇ ਹੁਣ ਸਾਨੂੰ ਨਿਸ਼ਾਨ ਸ਼ੁਰੂ ਹੋ ਗਿਆ ਆਪਣੀ ਵਾਲੀ ਲਾਈਨ ਦੇ ਵਿੱਚ।
ਠੀਕ ਹੈ।
ਹਾਂਜੀ।
ਹਾਂਜੀ ਬਾਈ ਜੀ, ਕਾਏ ਵਜੇ ਦੇ ਖੜੇ ਹੋ?
ਅਸੀਂ ਨੌ ਵਜੇ ਆਏ ਸੀਗੇ ਜੀ।
ਤਿੰਨ ਵੱਜ ਗਏ।
ਹਾਂਜੀ ਹਾਂਜੀ।
ਅੱਛਾ, ਕਿਹੜਾ ਪਿੰਡ ਹੈ?
ਅਮਰੂਕੋਟ
ਅਮਰੂ ਕੋਟੜੇ ਤੋਂ। ਧੁੱਪ ਵੀ ਬਹੁਤ ਹੈ ਯਾਰ, ਧੁੱਪ ਦੇ ਵਿੱਚ ਪਰ ਭੀੜ ਵੀ ਬਹੁਤ ਜ਼ਿਆਦਾ ਹੈ। ਚੋਣ ਨਿਸ਼ਾਨ ਲੈਣ ਲਈ ਖੜੇ ਨੇ, ਦੇਖ ਸਕਦੇ ਹੋ ਤੁਸੀਂ, ਬਹੁਤ ਭਾਰੀ ਇਕੱਠ ਹੈ।
ਮੈਂ ਆਪਾਂ ਜਾਣਦੇ ਆ, ਮੈਂ ਮੱਖਣ ਮੈਂਬਰ ਸਾਹਿਬ ਹਾਂ।
ਠੀਕ ਹੈ।
ਤੇ ਇੱਕ ਨਾ ਬਾਈ ਬਣ ਕੇ ਹੱਲਾ ਗੁੱਲਾ ਹੋ ਸਕਦਾ ਮੇਰੇ ਕਾਗਜ਼ਾਂ ਪਿੱਛੇ, ਮਾੜੀ ਜਿਹੀ ਨਿਗਾਹ ਰੱਖੀ।
ਅੱਛਾ, ਠੀਕ ਹੈ।
ਠੀਕ ਹੈ, ਬਸ ਦੂਜੀ ਵਿਰੋਧੀ ਧਿਰ ਵਾਲੇ ਕੁਝ ਵੀ ਹੋ ਸਕਦਾ, ਸਰਪੰਚ ਵੀ ਹੈ, ਮੈਂਬਰੀ ਵੀ ਹੈ।
ਠੀਕ, ਕਿਵੇਂ ਹੱਲਾ ਗੁੱਲਾ ਕਿਵੇਂ? ਤੁਸੀਂ ਮੈਂਬਰੀ ਕਿ ਸਰਪੰਚੀ? ਠੀਕ ਹੈ।